ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਵੱਲੋਂ ਸ਼ਾਹਕੋਟ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਨੇ ਪਿੰਡ-ਪਿੰਡ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਇਸ ਕੁਦਰਤੀ ਆਫਤ ਦੌਰਾਨ ਕੀਤੀ ਜਾ ਰਹੀ ਢਿੱਲੀ ਕਾਰਵਾਈ ਤੇ ਵੀ ਸਵਾਲ ਚੁੱਕੇ। ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਇਸ ਸਭ ਲਈ ਕੋਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਹਨ।
ਸ਼ਾਹਕੋਟ ਹਲਕੇ ਦਾ ਮੰਡਾਲਾ ਛੰਨਾ ਪਿੰਡ ਹੈ। ਇੱਥੇ ਦੇ ਨਾਲ ਦੇ ਕਾਫੀ ਪਿੰਡ ਤੇ ਲਗਭਗ 10 ਤੋਂ 15 ਹਜ਼ਾਰ ਏਕੜ ਜ਼ਮੀਨ ਚਾਰੇ ਪਾਸੇ ਪਾਣੀ 'ਚ ਡੁੱਬੀ ਪਈ ਹੈ। ਇਹਦੇ ਵਾਸਤੇ ਜਦੋਂ ਮੈਂ ਮੁੱਖ ਮੰਤਰੀ ਸੀ, ਅਸੀਂ ਇੱਕ ਪਿੱਛੇ ਪੁਲ ਪਾਸ ਕੀਤਾ ਸੀ, ਇੱਕ ਸੜਕ ਪਾਸ ਕੀਤੀ ਸੀ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ। 11 ਕਰੋੜ ਰੁਪਏ ਦਾ ਪੁਲ ਲੱਗਣਾ ਸੀ। ਹੁਣ ਜਾ ਕੇ ਇਹ ਸਰਕਾਰ ਨੇ ਉਹਦਾ ਟੈਂਡਰ ਲਗਾਇਆ, ਲੇਕਿਨ ਕੇਂਦਰ ਸਰਕਾਰ ਨੇ ਹੁਣ ਇਹ ਕਰਤਾ ਕਿ ਤੁਸੀਂ ਟਾਈਮ ਸਿਰ ਕਿਉਂ ਨਹੀਂ ਕੰਮ ਕਰਾਇਆ, 3.5 ਸਾਲ ਕਿਉਂ ਕੱਢਤੇ? ਇਸ ਕਰਕੇ ਉਹਨਾਂ ਨੇ ਇਹ ਕੰਮ ਨੂੰ ਰੋਕ ਦਿੱਤਾ ਹੈ। ਜੀ। ਤੇ ਫੇਰ ਇਹ ਗਧੀ ਗੇੜ 'ਚ ਪੈ ਗਿਆ ਕੰਮ। ਜੀ। ਹੁਣ 11 ਤਰੀਕ ਨੂੰ ਜਿਹੜੀ ਕਮੇਟੀ ਦਾ ਮੈਂ ਚੇਅਰਮੈਨ ਹਾਂ, ਉਹਦੇ 'ਚ ਅਸੀਂ ਇਹਨਾਂ ਦਾ ਪੂਰੇ ਇੰਡੀਆ ਦਾ ਨੈਸ਼ਨਲ ਹਾਈਵੇ ਤੇ PWD ਜਿਹੜੀ ਕੇਂਦਰ ਦੀ ਹੈ, ਉਹਨਾਂ ਦਾ ਅਸੀਂ ਚੇਅਰਮੈਨ ਉੱਥੇ ਬੁਲਾਇਆ ਤੇ ਇਸ ਪੁਲ ਦੀ ਗੱਲ ਕਰਨੀ ਹੈ। ਇਸੇ ਤਰ੍ਹਾਂ ਦੀਆਂ ਇਸ ਹਲਕੇ ਦੀਆਂ 165, 62 ਕਿਲੋਮੀਟਰ ਸੜਕਾਂ ਇਸ ਹਲਕੇ ਦੀਆਂ ਤੇ ਪੰਜਾਬ ਦੀਆਂ ਬਹੁਤ ਸਾਰੀਆਂ ਸੜਕਾਂ ਇਸ ਕਰਕੇ ਰੁਕ ਗਈਆਂ ਤੇ ਪੁਲ ਰੁਕ ਗਏ ਕਿ ਜੀ ਸਰਕਾਰ ਨੇ ਟਾਈਮ ਸਿਰ ਉਹਨਾਂ ਦੇ ਟੈਂਡਰ ਲਾ ਕੇ ਕੰਮ ਨਹੀਂ ਸ਼ੁਰੂ ਕੀਤੇ।
ਨਹੀਂ, 62 ਕਿਲੋਮੀਟਰ।
ਇੱਥੇ ਅੱਗੇ ਇੱਕ ਕੱਚਾ ਬੰਨ੍ਹ ਹੈ ਜਿਹੜਾ ਹਰ ਵਾਰ ਟੁੱਟ ਜਾਂਦਾ ਤੇ ਇਹਨਾਂ ਪਿੰਡਾਂ ਨੂੰ ਹਰ ਵਾਰ ਮਾਰ ਕਰਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੇਖੋ ਕਿੰਨੇ ਲੋਕ ਆ ਕੇ ਸਾਨੂੰ ਇੱਥੇ ਮਿਲਣ ਵਾਸਤੇ ਆਏ ਵੇ ਤੇ ਅਸੀਂ ਜਿਨ੍ਹਾਂ ਵਿੱਚ ਇੱਥੇ ਖੜੇ ਆ, ਨਾ ਤਾਂ ਕੋਈ ਰਾਹਤ ਪਹੁੰਚੀ, ਨਾ ਇੱਥੇ ਕੋਈ ਸਰਕਾਰੀ ਬੰਦਾ ਪਹੁੰਚਿਆ, ਨਾ ਕੋਈ ਸਰਕਾਰੀ ਗੱਡੀ ਪਹੁੰਚੀ। ਤੇ ਇਹ ਲੋਕਾਂ ਨੂੰ ਸਰਕਾਰ ਨੇ ਇਹਨਾਂ ਦੇ ਹਾਲ ਤੇ ਛੱਡਿਆ ਹੋਇਆ। ਕਈਆਂ ਦੇ ਘਰ ਡੁੱਬੇ ਪਏ ਆ, ਕਈਆਂ ਦੇ ਡੰਗਰ ਡੁੱਬੇ ਪਏ ਆ। ਸੋ ਹਾਲਾਤ ਬੜੇ ਮਾੜੇ ਆ, ਸਰਕਾਰ ਨੂੰ ਜਾਗਣਾ ਚਾਹੀਦਾ ਹੈ। ਦਰਿਆ ਨੂੰ ਸਹੀ ਤਰੀਕੇ ਨਾਲ ਸਾਫ਼ ਕਰਿਆ। ਦਰਿਆ ਦੇ ਵਿੱਚ ਨਜਾਇਜ਼ ਮਾਈਨਿੰਗ ਚੱਲਦੀ ਹੈ। ਇੱਥੇ ਦੇ ਲੀਡਰ ਆਮ ਆਦਮੀ ਪਾਰਟੀ ਦੇ ਤੇ ਪੁਲਿਸ ਮਿਲ ਕੇ ਮਾਈਨਿੰਗ ਕਰਾਉਂਦੇ ਆ। ਦਰਿਆ ਦੀ ਸਫਾਈ ਕੋਈ ਨਹੀਂ ਹੋਈ।
ਜ਼ਮੀਨ ਨੂੰ ਢਾਹ ਵੀ ਬੜੀ ਲਾਈ ਜੀ ਦਰਿਆ ਨੇ। ਜ਼ਮੀਨ ਕਿੱਲਿਆਂ ਦੇ ਕਿੱਲੇ ਜਿਹੜੇ ਉਹ ਮਤਲਬ ਖਤਮ ਹੋ ਗਏ।
ਇਹ ਲੋਕ ਦੱਸ ਰਹੇ ਆ ਕਿ ਕਿੱਲਿਆਂ ਦੇ ਕਿੱਲੇ ਜ਼ਮੀਨ ਹੈ ਜਿਹੜੀ ਉਹ ਦਰਿਆ ਹੜ੍ਹਾ ਕੇ ਲੈ ਗਿਆ ਤੇ ਹਰ ਵਾਰ ਪਿਛਲੇ 3 ਸਾਲਾਂ ਤੋਂ ਇਹਨਾਂ ਨੂੰ ਇੱਥੇ ਇਸੇ ਤਰ੍ਹਾਂ ਸੰਤਾਪ ਝੱਲਣਾ ਪੈਂਦਾ, ਕਿਉਂਕਿ ਦਰਿਆ ਦਾ ਸਹੀ ਰਸਤਾ ਨਹੀਂ ਬਣਿਆ ਤੇ ਉਹਦਾ ਬੰਨ੍ਹ ਨਹੀਂ ਬਣਿਆ। ਮੈਂ ਸਰਕਾਰ ਨੂੰ ਫੇਰ ਅਪੀਲ ਕਰਦਾ ਕਿ DC ਨੂੰ ਵੀ ਹੁਣੇ ਟੈਲੀਫੋਨ ਕਰਾਂਗਾ ਕਿ ਇੱਥੇ ਆ ਕੇ ਲੋਕਾਂ ਦੀ ਸਾਰ ਲਓ। ਮੈਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਸੁਣ ਰਿਹਾ। ਪਿਛਲੇ ਪਿੰਡ ਵੀ ਇਹੀ ਹਾਲ ਸੀ, ਉਸ ਤੋਂ ਪਹਿਲਾਂ ਅਸੀਂ ਨਕੋਦਰ ਏਰੀਏ 'ਚ ਗਏ, ਉੱਥੇ ਵੀ ਇਹੀ ਹਾਲ ਸੀ। ਕੋਈ ਸਰਕਾਰ ਦਾ ਬੰਦਾ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਆਇਆ। ਸਰਕਾਰ ਸੁੱਤੀ ਪਈ ਹੈ, ਲੋਕਾਂ ਦੇ ਜਿਹੜੇ ਘਰ ਉੱਜੜ ਗਏ ਹੈ ਤੇ ਲੋਕਾਂ ਦਾ ਮੰਦਾ ਹਾਲ ਹੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।